Sohi pb ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਡੀਓ 'ਚ ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਪੰਜਾਬ ਸਰਕਾਰ ਨੇ ਇੱਕ ਖੇਤੀ ਨੀਤੀ ਦਾ ਜਿਹੜਾ ਨਵਾਂ ਖਲੜਾ ਤਿਆਰ ਕਰਿਆ ਵੀ ਜਿਹਦੇ ਸੁਝਾਅ ਆਪਣੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੋਂ ਮੰਗੇ ਆ, ਜਿਹਦੇ ਵਿੱਚ ਪੰਜ ਛੇ ਚੀਜ਼ਾਂ ਇਹਨਾਂ ਨੇ ਐਡ ਕਰੀਆਂ। ਇੱਕ ਤਾਂ ਕਹਿੰਦੇ ਵੀ ਸਾਰੀਆਂ ਫਸਲਾਂ ਤੇ MSP ਦੀ ਗਰੰਟੀ, ਜਿਹੜੇ ਅਨਮੋਲ ਗਗਨ ਮਾਨ ਕਹਿੰਦੀ ਸੀ ਸਾਡੀ ਸਰਕਾਰ ਆਉਣ ਤੇ ਵੀਹ ਦਿਨ ਬਾਅਦ ਅਸੀਂ MSP ਲਾਗੂ ਕਰ ਦਾਂਗੇ। ਇੱਕ ਤਾਂ ਸਾਰੀਆਂ ਫਸਲਾਂ ਤੇ MSP ਦੀ ਗਰੰਟੀ, ਦੂਜਾ ਕਹਿੰਦੇ ਵੀ ਪੰਜ ਏਕੜ ਤੋਂ ਘੱਟ ਵਾਲੇ ਜਿਹੜੇ ਕਿਸਾਨ ਆ ਉਹਨਾਂ ਨੂੰ ਪੈਨਸ਼ਨ, ਸਪੈਸ਼ਲ ਪੈਨਸ਼ਨ ਸਕੀਮ ਹੈ ਜਿਹੜੀ, ਵੀ ਉਹਦੇ ਬਾਰੇ ਜਿਹੜਾ ਸੁਝਾਅ ਮੰਗਿਆ। ਤੇ ਤੀਜਾ ਜਿਹੜਾ ਜੈਵਿਕ ਖੇਤੀ ਤੇ ਜਿਹੜਾ ਵੱਧ ਤੋਂ ਵੱਧ ਧਿਆਨ ਦੇਣ ਤੇ ਜੈਵਿਕ ਖੇਤੀ ਨੂੰ ਬੜਾਵਾ ਦੇਣ ਲਈ ਜਿਹੜੀਆਂ ਕੋਸ਼ਿਸ਼ਾਂ ਕਰੀਆਂ ਜਾਣਗੀਆਂ। ਤੇ ਚੌਥਾ ਜਿਹੜਾ ਜਿੱਦਾਂ ਮਾਝਾ, ਮਾਲਵਾ, ਦੁਆਬਾ, ਇਹਦੇ ਆਧਾਰ ਤੇ ਜਿਹੜਾ ਖੇਤੀ ਹੈ, ਖੇਤੀ ਨੂੰ ਵੰਡਿਆ ਜਾਵੇ। ਜਿੱਦਾਂ ਜਿੱਥੇ ਆਲੂ ਦੀ ਖੇਤੀ ਜ਼ਿਆਦਾ ਹੁੰਦੀ ਹੈ ਉੱਥੇ ਆਲੂਆਂ ਦੇ ਕਿਸਾਨਾਂ ਦੀ ਭਲਾਈ ਵਾਸਤੇ ਕੰਮ ਕੀਤਾ ਜਾਵੇ, ਜਿੱਥੇ ਝੋਨੇ ਦੀ ਹੁੰਦੀ ਉੱਥੇ ਝੋਨੇ ਵਾਸਤੇ, ਜਾਂ ਜਿੱਥੇ ਗੰਨੇ ਦੀ ਹੁੰਦੀ ਉੱਥੇ ਗੰਨੇ ਵਾਸਤੇ, ਜਿੱਥੇ ਮੂੰਗੀ ਦੀ ਹੁੰਦੀ ਉੱਥੇ ਮੂੰਗੀ ਵਾਸਤੇ। ਕਹਿਣ ਦਾ ਮਤਲਬ ਵੀ ਏਰੀਏ ਦੇ ਵਾਈਜ਼ ਜਿਹੜਾ ਖੇਤੀ ਨੂੰ ਡਿਵਾਈਡ ਕਰਕੇ ਵੰਡ ਕੇ ਜਿਹੜਾ ਉਹਨਾਂ ਦੇ ਹਿਸਾਬ ਨਾਲ ਜਿਹੜਾ ਕੰਮ ਕਰਿਆ ਜਾਵੇ ਤੇ ਜਿਹੜਾ ਕਿਸਾਨਾਂ ਵੱਲ ਖਾਸ ਧਿਆਨ ਦਿੱਤਾ ਜਾਵੇ। ਇਹ ਪੰਜ ਛੇ ਚੀਜ਼ਾਂ ਜਿਹੜੀਆਂ ਅੱਜ ਤੇ ਇਹਨਾਂ ਨੇ ਤਿਆਰ ਕਰਕੇ ਇੱਕ ਭੇਜਿਆ ਕਿਸਾਨ ਜਥੇਬੰਦੀਆਂ ਨੂੰ, ਉਹਨਾਂ ਦੀ ਸਹਿਮਤੀ ਮੰਗੀ ਹੈ ਤੇ ਸੁਝਾਅ ਮੰਗੇ ਉਹਨਾਂ ਦੇ। ਪਰ ਜੇ ਇਹ ਚੀਜ਼ ਲਾਗੂ ਹੁੰਦੀ ਹੈ, ਇੱਕ ਮੇਰਾ ਨਿੱਜੀ ਕਹਿਣ ਦਾ ਮਤਲਬ ਹੈ ਵੀ ਨਿੱਜੀ ਇੱਕ ਰਾਏ ਆ, ਜੇ ਇਹ ਚੀਜ਼ ਲਾਗੂ ਹੁੰਦੀ ਹੈ ਤਾਂ ਬਹੁਤ ਵਧੀਆ ਤੇ ਬਹੁਤ ਮਤਲਬ ਕਿ ਕੰਮ ਦੀ ਚੀਜ਼ ਸਾਬਤ ਹੋਊਗੀ ਕਿਸਾਨਾਂ ਵਾਸਤੇ ਵੀ ਜਿਹੜਾ ਖੇਤੀ ਨੂੰ ਅੱਗੇ ਲੈ ਕੇ ਜਾਊਗੀ। ਪਰ ਜੇ ਇਹ ਸੱਪ ਮਤਲਬ ਕਿ ਸੱਪ ਦਾ ਬੱਚਾ ਪਾਲ ਰਹੇ ਹੋਏ ਵੋਟਾਂ ਕਰਕੇ, ਜਿੱਦਾਂ ਛੋਟਾ ਸੱਪ ਆ ਵੀ ਹਲੇ ਇਹਨਾਂ ਨੇ ਪਟਾਰੀ 'ਚ ਰੱਖਣਾ, ਦੋ ਹਜ਼ਾਰ ਸਤਾਈ ਤੋਂ ਜੇ ਬਾਹਰ ਕੱਢਣਾ ਹੋਇਆ ਜਾਂ ਇਲੈਕਸ਼ਨ ਨੂੰ ਵਰਤਣ ਵਾਸਤੇ ਇਹ ਤਰੀਕਾ ਵਰਤਦੇ ਹੋਏ, ਫਿਰ ਬਹੁਤ ਵੱਡੀ ਗਲਤ ਗੱਲ ਹੈ ਮੌਕੇ ਦੀ ਸਰਕਾਰ ਵਾਸਤੇ। ਜਾਂ ਹਰਿਆਣੇ ਦੇ ਇਲੈਕਸ਼ਨ ਨੂੰ ਵੀ ਇਹਦੇ ਨਾਲ ਆਪਾਂ ਜੋੜ ਕੇ ਦੇਖ ਸਕਦੇ ਹਾਂ ਵੀ ਇੱਦਾਂ ਦਾ ਇੱਕੋ ਦਮ ਜਿਹੜਾ ਸਰਕਾਰ ਦਾ ਰਿਐਕਸ਼ਨ ਆ ਜਾਂ ਇੱਦਾਂ ਦੀ ਖਬਰ ਕਿਸਾਨਾਂ ਵਾਸਤੇ ਆਉਣੀ ਜਾਂ ਕਿਸਾਨਾਂ ਤੋਂ ਇੱਦਾਂ ਦੇ ਇੱਕੋ ਦਮ ਸੁਝਾਅ ਮੰਗਣੇ, ਮਤਲਬ ਕਿ ਇੱਕ ਯਕੀਨ ਜਿਹਾ ਨਹੀਂ ਹੁੰਦਾ ਹੈ। ਇੱਕ ਤਾਂ ਦੇਖੋ ਮੂਹਰੇ ਜਿਹੜੇ ਹਰਿਆਣੇ ਦੇ ਇਲੈਕਸ਼ਨ ਹੈ ਉਹਨਾਂ ਦੇ ਵਿੱਚ ਲਾਹਾ ਲੈਣ ਵਾਸਤੇ ਇੱਦਾਂ ਦਾ ਜਿਹੜਾ ਸਟੰਟ ਆ ਉਹ ਖੇਡਿਆ ਜਾ ਸਕਦਾ ਸਰਕਾਰ ਵੱਲੋਂ। ਜਾਂ ਜਿੱਦਾਂ ਹੁਣ ਅੱਗੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆਉਣੇ ਤਕਰੀਬਨ, ਜਿਹੜੇ ਸਰਕਾਰ ਦੇ ਤਿੰਨ ਸਾਲ ਆ ਪੂਰੇ ਹੋਣ ਵਾਲੇ ਆ, ਤੇ ਉਹਦੇ ਵਾਸਤੇ ਵੀ ਜਿਹੜਾ ਛੋਟਾ ਸੱਪ ਦਾ ਬੱਚਾ ਹੈ ਇਹ ਹਲੇ ਦੁੱਧ ਪਿਲਾਉਣਗੇ, ਉਹਨੂੰ ਪਾਲਣਗੇ। ਫਿਰ ਜਿੱਦਾਂ ਹਜ਼ਾਰ ਰੁਪਏ ਜਨਾਨੀਆਂ ਨੂੰ ਦੇਣ ਵਾਸਤੇ ਇਹਨਾਂ ਨੇ ਇੱਕ ਸਟੰਟ ਖੇਡਿਆ ਸੀਗਾ ਤੇ ਸਰਕਾਰ ਆਉਣ ਤੇ ਵੀਹ ਦਿਨ ਦੇ ਵਿੱਚ ਸਾਰੀਆਂ ਫਸਲਾਂ ਤੇ MSP ਦਾ ਵੀ ਜਿਹੜਾ ਸਟੰਟ ਖੇਡਿਆ ਸੀਗਾ, ਜਾਂ ਤੇ ਫਿਰ ਉਸ ਲੈਵਲ ਦਾ ਇਹ ਸਟੰਟ ਆ ਜਿਹੜਾ ਕਿਸਾਨਾਂ ਦੇ ਸਿਰ ਤੇ ਖੇਡਿਆ ਜਾਣਾ। ਪਰ ਜੇ ਇਹ ਚੀਜ਼ ਬਿਲਕੁਲ ਫਿਊਚਰ ਦੇ ਵਿੱਚ ਲਾਗੂ ਹੁੰਦੀ ਆ ਤਾਂ ਕਿਸਾਨਾਂ ਦੀ ਭਲਾਈ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਚੰਗਾ ਕਦਮ ਵੀ ਹੋਊਗਾ। ਹੁਣ ਇਹ ਸਰਕਾਰ ਨੂੰ ਪਤਾ ਵੀ ਉਹਨਾਂ ਦੀ ਨੀਤ ਕੀ ਹੈ, ਕਿਉਂਕਿ ਆਪਾਂ ਜਿਹੜਾ ਨੈਗੇਟਿਵ ਜਾਂ ਪੋਜ਼ੀਟਿਵ ਪੁਆਇੰਟ ਦੋਨੇ ਜ਼ਿੰਦਗੀ ਦੇ ਵਿੱਚ ਕੰਮ ਕਰਦੇ ਹੁੰਦੇ ਆ। ਕਈ ਬੰਦੇ ਸੋਚਦੇ ਆ, ਕਈ ਬੰਦੇ ਕਹਿੰਦੇ ਵੀ ਬਾਈ ਯਾਰ ਹਰ ਗੱਲ ਨੂੰ ਤੁਸੀਂ ਨੈਗੇਟਿਵ ਲੈਂਦੇ ਹਾਂ। ਕਈ ਬੰਦੇ ਕਹਿੰਦੇ ਵੀ ਪੋਜ਼ੀਟਿਵ ਨਹੀਂ ਸੋਚਣਾ ਚਾਹੀਦਾ, ਨੈਗੇਟਿਵ ਨਾਲ ਜ਼ਿਆਦਾ ਫਾਇਦਾ ਹੁੰਦਾ। ਕਹਿੰਦੇ ਵੀ ਜੇ ਨੈਗੇਟਿਵ ਨਾ ਸੋਚਦੇ, ਜਿੱਦਾਂ ਏਅਰ ਬੈਗ ਹੈ, ਜੇ ਬੰਦਾ ਸੋਚਦਾ ਨਾ ਵੀ ਯਾਰ ਬੰਦਾ ਸਟੇਅਰਿੰਗ ਨਾਲ ਵੱਜ ਕੇ ਮਰ ਜੂਗਾ, ਤਾਂ ਏਅਰ ਬੈਗ ਦੀ ਜਿਹੜੀ ਕਾਢ ਨਾ ਨਿਕਲਦੀ, ਕਿਉਂਕਿ ਜੇ ਬੰਦੇ ਨੇ ਨੈਗੇਟਿਵ ਸੋਚਿਆ ਤਾਂ ਏਅਰ ਬੈਗ ਬਣਿਆ। ਜੇ ਬੰਦਾ ਜਿਹੜੀ ਸੇਫਟੀ ਜੈਕਟ ਹੁੰਦੀ ਹੈ, ਜੇ ਬੰਦਾ ਸੋਚਦਾ ਵੀ ਜੇ ਯਾਰ ਬੰਦਾ ਮਤਲਬ ਕਿ ਪਾਣੀ ਦੇ ਵਿੱਚ ਡਿੱਗ ਕੇ ਨਾ ਮਰ ਜਾਵੇ, ਜਿਹਦੇ ਕਰਕੇ ਜਿਹੜੀ ਉਹਨੇ ਵਾਟਰ ਸੇਫਟੀ ਜੈਕਟ ਉਹ ਬਣਾਈ, ਉਹ ਵੀ ਨੈਗੇਟਿਵ ਸੋਚ ਕੇ ਬਣਾਈ। ਜੇ ਆਪਾਂ ਕਹੀਏ ਵੀ ਪੋਜ਼ੀਟਿਵ ਸੋਚ ਕੇ ਪੋਜ਼ੀਟਿਵ ਸੋਚ ਕੇ ਵੀ ਜ਼ਿੰਦਗੀ ਅੱਗੇ ਚੱਲਦੀ ਹੈ, ਕਿਉਂਕਿ ਪੋਜ਼ੀਟਿਵ ਸੋਚ ਕੇ ਬੰਦੇ ਨੂੰ ਜਿਹੜਾ ਹੌਸਲਾ ਮਿਲਦਾ ਕੰਮ ਕਰਨ ਦਾ। ਜੇ ਆਪਾਂ ਹਰ ਟਾਈਮ ਨੈਗੇਟਿਵ ਸੋਚਾਂਗੇ, ਕਈ ਬੰਦਿਆਂ ਦੀ ਸੋਚ ਜਿਹੜੀ ਹੁੰਦੀ ਹੈ ਉਹ ਨੈਗੇਟਿਵ ਸੋਚ ਕੇ ਪੋਜ਼ੀਟਿਵ ਕੰਮ ਕਰ ਜਾਂਦੀ ਹੈ, ਪਰ ਕਈ ਬੰਦਿਆਂ ਦੀ ਜਿਹੜੀ ਸੋਚ ਹੁੰਦੀ ਹੈ ਉਹ ਪੋਜ਼ੀਟਿਵ ਸੋਚ ਕੇ ਨੈਗੇਟਿਵ ਕੰਮ ਕਰ ਜਾਂਦੀ ਹੈ। ਦੇਖੋ, ਦੋਨੇ ਚੀਜ਼ਾਂ ਜ਼ਿੰਦਗੀ ਦੇ ਵਿੱਚ ਜ਼ਰੂਰੀ ਆ। ਆਪਾਂ ਨੈਗੇਟਿਵ ਸੋਚ ਕੇ ਵੀ ਜ਼ਿੰਦਗੀ 'ਚ ਅੱਗੇ ਵਧਣਾ ਹੁੰਦਾ ਅਤੇ ਪੋਜ਼ੀਟਿਵ ਸੋਚ ਕੇ ਵੀ। ਇਹ ਬੰਦੇ ਦੇ ਦਿਮਾਗ 'ਤੇ ਡਿਪੈਂਡ ਕਰਦਾ ਹੁੰਦਾ ਵੀ ਉਹਦਾ ਦਿਮਾਗ ਜਿਹੜਾ ਵਰਕ ਕਿੱਦਾਂ ਕਰਦਾ। ਸੋ ਆਪਾਂ ਜਿਹੜੀ ਮੇਰੀ ਨਿੱਜੀ ਸੋਚ ਹੈ, ਜਿੱਦਾਂ ਮੈਨੂੰ ਲੱਗਿਆ, ਮੈਨੂੰ ਤਾਂ ਇਹ ਲੱਗਿਆ ਵੀ ਫਿਫਟੀ ਕੁ ਪਰਸੈਂਟ ਜਾਂ ਸੱਠ ਕੁ ਪਰਸੈਂਟ ਲੱਗਦਾ ਵੀ ਇਹ ਸਿਰਫ ਵੋਟਾਂ ਵਾਸਤੇ ਜਾਂ ਤਾਂ ਹਰਿਆਣੇ ਦੀ ਵੋਟਾਂ ਵਾਸਤੇ ਸਟੰਟਬਾਜ਼ੀ ਹੋ ਰਹੀ ਹੈ, ਜਾਂ ਜਿਹੜੇ ਆਉਣ ਵਾਲੇ ਇਲੈਕਸ਼ਨ ਆ ਪੰਜਾਬ ਦੇ ਵਿੱਚ ਵੀ ਸਰਕਾਰ ਜਿਹੜੇ ਆਪਣੇ ਪੈਰ ਜਮਾ ਜਾਵੇ। ਕਿਉਂਕਿ ਹੁਣ ਦਿੱਲੀ ਦੇ ਵਿੱਚ ਵੀ ਦੇਖੋ ਕੇਜਰੀਵਾਲ ਨੇ ਅਸਤੀਫਾ ਦਿੱਤਾ, ਬਹੁਤ ਵੱਡੀ ਗੱਲ ਆ ਵੀ ਕੇਜਰੀਵਾਲ ਦਾ ਅਸਤੀਫਾ ਦੇਣਾ ਇੱਕ ਕਹਿਣ ਦਾ ਮਤਲਬ ਵੀ ਜਿਹੜਾ ਮੁੱਢ ਸੀਗਾ ਆਮ ਆਦਮੀ ਪਾਰਟੀ ਦਾ, ਉਹਦਾ ਅਸਤੀਫਾ ਦੇ ਦੇਣਾ, ਜਿਹਦੇ ਜਿਹਨੂੰ ਇਹਨਾਂ ਨੇ ਕਨਵੀਨਰ ਬਣਾ ਕੇ ਅੱਗੇ ਪਾਰਟੀ ਦੇ ਵਿੱਚ ਲੈ ਕੇ ਆਂਦਾ, ਜਿਹਦੇ ਸਿਰ 'ਤੇ ਪਾਰਟੀ ਇੰਨੇ ਹਜ਼ਾਰੇ ਤੋਂ ਬਾਅਦ ਕੇਜਰੀਵਾਲ ਨੇ ਖੜ੍ਹੀ ਕਰੀ, ਉਹਦਾ ਅਸਤੀਫਾ ਦੇ ਦੇਣਾ, ਉਹ ਵੀ ਇਹਦੇ ਪਿੱਛੇ ਇੱਕ ਮੇਨ ਕਾਰਨ ਜੇ ਆਪਾਂ ਦੇਖਿਆ ਜਾਵੇ ਹੋ ਸਕਦਾ ਵੀ ਇਹ ਇੱਕ ਕਿਸਾਨਾਂ ਨੂੰ ਸਭ ਤੋਂ ਵੱਡਾ ਵੋਟ ਬੈਂਕ ਆ ਜੇ ਦੇਖਿਆ ਜਾਵੇ ਉਹ ਕਿਸਾਨਾਂ ਦਾ ਹੀ ਆ, ਖਾਸ ਕਰਕੇ ਪੰਜਾਬ ਔਰ ਹਰਿਆਣੇ ਦੇ ਵਿੱਚ, ਕਿਉਂਕਿ ਪੰਜਾਬ ਅਤੇ ਹਰਿਆਣਾ ਜਿਹੜਾ ਸੱਠ ਪੈਂਹਠ ਪਰਸੈਂਟ ਦੋਵੇਂ ਸਟੇਟਾਂ ਖੇਤੀ ਦੇ ਆਧਾਰਿਤ ਹੈ। ਹੋ ਸਕਦਾ ਵੀ ਜਿਹੜੀਆਂ ਹਰਿਆਣੇ ਦੀਆਂ ਇਲੈਕਸ਼ਨ ਹੈ ਉਹਨਾਂ ਨੂੰ ਇਹ ਮਤਲਬ ਕਿ ਧਿਆਨ ਵਿੱਚ ਰੱਖਦੇ ਹੋਏ ਇੱਦਾਂ ਦਾ ਜਿਹੜਾ ਸਟੰਟ ਖੇਡਿਆ ਗਿਆ, ਜਾਂ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਵੋਟਾਂ ਅੱਗੇ ਆਉਣੀਆਂ ਉਹਦੇ ਵਾਸਤੇ ਜਿਹੜਾ ਪਟਾਰੀ ਵਿੱਚ ਇਹ ਸਰਕਾਰ ਸ਼ਾਇਦ ਸੱਪ ਪਾਲ ਰਹੀ ਹੋਵੇ। ਕਿਉਂਕਿ ਫਿਊਚਰ ਦੇ ਵਿੱਚ ਜੇ ਦੇਖਿਆ ਜਿਹੜਾ ਚੱਲ ਰਿਹਾ, ਪਾਸਟ ਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕਰਿਆ ਜਿਹੜਾ ਮਤਲਬ ਕਿ ਜਿਹਨੇ ਬਹੁਤ ਫਾਇਦਾ ਕਰਿਆ ਹੋਵੇ, ਜਾਂ ਫਿਊਚਰ ਦੇ ਵਿੱਚ ਕੋਈ ਇੱਦਾਂ ਦਾ ਇਹਨਾਂ ਨੇ ਕੋਈ ਪਾਲਿਸੀ ਨਹੀਂ ਤਿਆਰ ਕਰੀ। ਦੇਖੋ ਹੁਣ ਝੋਨੇ ਨੂੰ ਜਿੱਦਾਂ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਦਸ ਪੰਦਰਾਂ ਦਿਨ ਰਹਿ ਗਏ, ਝੋਨੇ 'ਤੇ ਕੋਈ ਖਾਸ ਧਿਆਨ ਨਹੀਂ ਹੈਗਾ, ਨਾ ਪੁਰਾਣਾ ਝੋਨਾ ਚੱਕਣ 'ਤੇ ਨਾ ਨਵਾਂ ਮੰਡੀਆਂ ਦੇ ਵਿੱਚ ਜਾਣ 'ਤੇ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀ ਸਰਕਾਰ ਦੀ ਐਕਟੀਵਿਟੀ ਬਹੁਤ ਸਲੋਅ ਹੈ, ਉਹਦੇ ਕਰਕੇ ਆਪਾਂ ਸੋਚਦੇ ਵੀ ਇੰਨਾ ਵੱਡਾ ਜਿਹੜਾ ਇੱਕਦਮ ਫੇਰ ਬਦਲ ਖੇਤੀ ਦੇ ਵਿੱਚ ਨਾਮੁਮਕਿਨ ਹੈ ਜਿਹੜਾ ਇਹ ਕਰ ਦੇਣਗੇ, ਵੀ ਹੋ ਨਹੀਂ ਸਕਦਾ। ਪਰ ਜੇ ਹੋ ਗਿਆ, ਜੇ ਆਪਾਂ ਦੇਖੋ ਜਿੱਦਾਂ ਗੱਲ ਕਰੀਏ ਵੀ ਨੈਗੇਟਿਵ ਪੋਜ਼ੀਟਿਵ ਦੋਵੇਂ ਸੋਚਣਾ ਪੈਂਦਾ, ਜੇ ਆਪਾਂ ਪੋਜ਼ੀਟਿਵ ਤਰੀਕੇ ਨਾਲ ਸੋਚੀਏ ਵੀ ਜੇ ਇਹ ਕੰਮ ਹੋ ਗਿਆ ਤਾਂ ਖੇਤੀ ਦੇ ਵਿੱਚ ਕਿਸਾਨ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਵੱਡਾ ਜਿਹੜਾ ਸਫਲਤਾ ਦਾ ਕਿੱਲ ਆ ਉਹ ਸਾਬਤ ਹੋਊਗਾ, ਵੀ ਕਿਸਾਨ ਇੱਕ ਵਧੀਆ ਅੱਗੇ ਆਪਣਾ ਫਿਊਚਰ ਦੇਖ ਸਕਦਾ ਖੇਤੀ ਦੇ ਵਿੱਚ। ਜੇ ਇੱਦਾਂ ਤੋਂ ਮਤਲਬ ਕਿ ਖੇਤੀ 'ਤੇ ਖਾਸ ਧਿਆਨ ਦਿੱਤਾ ਜਾਵੇ, ਸਾਰੀ ਫਸਲਾਂ 'ਤੇ ਗਰੰਟੀ ਐਮ ਐਸ ਪੀ ਦੀ ਹੋ ਜਾਵੇ, ਕਿਉਂਕਿ ਫਿਰ ਕਹਿਣ ਦਾ ਮਤਲਬ ਵੀ ਜਿੱਦਾਂ ਹੁਣ ਕਣਕ ਜੀਰੀ ਦੋ ਫਸਲਾਂ ਮੁੱਖ ਬਣੀਆਂ ਵੀ ਜਿਨ੍ਹਾਂ 'ਤੇ ਆਪਾਂ ਨੂੰ ਪਤਾ ਵੀ ਸੌ ਪਰਸੈਂਟ ਜਿਹੜਾ ਆਪਾਂ ਨੂੰ ਪੈਸੇ ਆ ਆਪਣੀ, ਜਿਹੜੇ ਆਪਾਂ ਸੇਫਟੀ ਜ਼ੋਨ ਦੇ ਵਿੱਚ ਜੀ ਰਹੇ ਹਾਂ, ਆਪਾਂ ਪਤਾ ਸਿਕਿਉਰ ਹੈ ਵੀ ਹਾਂ ਜੇ ਆਪਾਂ ਝੋਨਾ ਲਾ ਲਿਆ ਆਪਣਾ ਵਿਕਣਾ ਇੰਨੇ ਨੂੰ, ਕਿਉਂਕਿ ਆਪਾਂ ਸਿਕਿਉਰ ਹਾਂ, ਆਪਣੇ ਮਨ ਨੂੰ ਤਸੱਲੀ ਹੈ। ਪਰ ਜੇ ਇੱਦਾਂ ਦੀ ਤਸੱਲੀ ਇਹ ਸਾਰੀਆਂ ਫਸਲਾਂ ਦੇ ਵਿੱਚ ਸਰਕਾਰ ਦੇ ਦੇਵੇ ਤਾਂ ਜਿਹੜਾ ਪੰਜਾਬ ਦਾ ਬਹੁਤ ਭਲਾ ਹੋ ਸਕਦਾ। ਪੰਜਾਬ ਦੇ ਇਹ ਨਹੀਂ ਵੀ ਇਕੱਲੇ ਕਿਸਾਨ ਦਾ ਹੋਊਗਾ, ਇਹਦੇ ਨਾਲ ਨਾਲ ਹਰ ਫੀਲਡ ਦੇ ਵਿੱਚ ਜਿਹਦੇ ਨਾਲ ਰੁਜ਼ਗਾਰ ਜੁੜੇ ਹੋਏ ਆ, ਚਾਹੇ ਉਹ ਲੇਬਰ ਹੈ, ਚਾਹੇ ਕਿਸਾਨ ਹੈ, ਚਾਹੇ ਇੰਡਸਟਰੀ ਹੈ, ਸ਼ੈਲਰ ਹੈ ਜਾਂ ਚੱਕੀਆਂ ਹੈ, ਹਰ ਚੀਜ਼ ਦਾ ਜਿਹੜਾ ਫਾਇਦਾ ਹੋਊਗਾ। ਕਿਉਂਕਿ ਇਹਦੇ ਨਾਲ ਇੱਕ ਤਾਂ ਜਿਹੜੇ ਮਤਲਬ ਕਿ ਐਮ ਐਸ ਪੀ ਦੇ ਨਾਲ ਕੰਫਰਟ ਜ਼ੋਨ ਦੇ ਵਿੱਚ ਜਿਹੜਾ ਕਿਸਾਨ ਆ ਜਾਊਗਾ, ਜਿਹੜਾ ਹੁਣ ਘਾਟੇ ਦੇ ਵਿੱਚ ਚੱਲ ਰਿਹਾ। ਜਿੱਦਾਂ ਹੁਣ ਲਗਾਤਾਰ ਜਿਹੜੇ ਸ਼ੈਲਰਾਂ, ਦੇਖੋ ਸ਼ੈਲਰਾਂ ਨੂੰ ਪਤਾ ਨਹੀਂ ਘਾਟਾ ਪਿਆ ਜਾਂ ਨਹੀਂ ਪਿਆ, ਇਹ YouTube 'ਤੇ ਮਾੜੇ ਮੋਟੇ ਪੈਸੇ ਪੂਸੇ ਦੇ ਕੇ ਸ਼ੈਲਰਾਂ ਵਾਲੇ ਵੀ ਕੁਹਾਈ ਜਾਂਦੇ ਵੀ ਦੇਖੋ ਸ਼ੈਲਰਾਂ ਵਾਲੇ ਘਾਟੇ ਦੇ ਵਿੱਚ ਆ, ਤੁਸੀਂ ਧਿਆਨ ਦਿਓ। ਸ਼ੈਲਰ ਵਾਲਿਆਂ ਨੂੰ ਮੰਨ ਲੈਂਦੇ ਵੀ ਇੱਕ ਸਾਲ ਦੇ ਵਿੱਚ ਚਲੋ ਘਾਟਾ ਪੈ ਗਿਆ, ਇੱਕ ਸਾਲ ਦੇ ਵਿੱਚ ਘਾਟਾ ਪੈ ਗਿਆ, ਦੇਖੋ ਕਿੰਨੀਆਂ ਚੀਕਾਂ ਵੱਜ ਗਈਆਂ। ਪਰ ਉਹ ਕਿਸਾਨ ਦੇ ਦਿਲ ਨੂੰ ਕਿਉਂ ਨਹੀਂ ਸਮਝਦੇ? ਕਿਸਾਨ ਜਦ ਜਦ ਹੀ ਉਹ ਖੇਤੀ ਹੋਂਦ ਦੇ ਵਿੱਚ ਆਈ ਹੈ, ਆਪਣਾ ਕਹਿਣ ਦਾ ਮਤਲਬ ਜਿਹੜਾ ਗ੍ਰੀਨ ਰੈਵੋਲਿਊਸ਼ਨ ਹੈ, ਹਰੀ ਕ੍ਰਾਂਤੀ ਤੋਂ ਬਾਅਦ ਕਦੇ ਵੀ ਕਿਸਾਨ ਜਿਹੜਾ ਵਾਧੇ ਦੇ ਵਿੱਚ ਨਹੀਂ ਆਇਆ। ਉਦੋਂ ਇੱਕ ਹਰੀ ਕ੍ਰਾਂਤੀ ਵੇਲੇ ਜਿਹੜਾ ਕਿਸਾਨ ਹੈ, ਕਿਸਾਨ ਨੇ ਆਪਣੇ ਆਪਣੇ ਖੂਨ ਪਸੀਨੇ ਨਾਲ ਜਿਹੜਾ ਦੇਸ਼ ਨੂੰ ਇੱਕ ਬਹੁਤ ਵੱਡਾ ਨਾਂ ਦੇ ਦਿੱਤਾ ਸੀਗਾ। ਜਿਹੜੀ ਬਾਹਰ ਤੋਂ ਫਸਲਾਂ ਆਉਂਦੀਆਂ ਉਹ ਰੋਕਦੇ ਸੀ, ਆਪਣੇ ਦੇਸ਼ ਦੇ ਵਿੱਚ ਅਨਾਜ ਪੈਦਾ ਕਰਕੇ ਲੋਕਾਂ ਨੂੰ ਦੇ ਦਿੱਤਾ ਸੀ। ਉਦੋਂ ਕਿਸਾਨ ਦੀ ਬੱਲੇ ਬੱਲੇ ਹੋਈ ਸੀਗੀ। ਉਹਦੇ ਤੋਂ ਬਾਅਦ ਲਗਾਤਾਰ ਜਿਹੜਾ ਖੇਤੀ ਬਾਰੇ ਕੋਈ ਨਹੀਂ ਸੋਚ ਰਿਹਾ, ਲਗਾਤਾਰ ਕਿਸਾਨ ਜਿਹੜਾ ਘਾਟੇ 'ਚ ਚੱਲ ਰਿਹਾ, ਕਿੰਨੀਆਂ ਹੀ ਖੁਦਕੁਸ਼ੀਆਂ ਹੋ ਗਈਆਂ। ਪਰ ਜਿਹੜਾ ਕਿਸਾਨ ਦਾ ਦਿਲ ਹੈ ਉਹਨੂੰ ਕੋਈ ਨਹੀਂ ਸਮਝਦਾ। ਨਾ ਕਦੇ ਅੱਜ ਤੱਕ ਸ਼ੈਲਰ ਵਾਲਿਆਂ ਨੇ ਕਿਹਾ ਵੀ ਕਿਸਾਨ ਦੀ ਬਾਂਹ ਫੜੋ, ਨਾ ਕਿਸੇ ਹੋਰ ਨੇ ਕਿਹਾ, ਨਾ ਕਦੇ ਸਰਕਾਰ ਨੇ ਕਿਹਾ ਵੀ ਕਿਸਾਨਾਂ ਦੀ ਬਾਂਹ ਫੜੋ। ਪਰ ਦੇਖੋ ਇੱਕ ਸਾਲ ਦੇ ਵਿੱਚ ਜੇ ਮੰਨ ਲਈ ਸ਼ੈਲਰ ਨੂੰ ਘਾਟਾ ਪੈ ਵੀ ਗਿਆ ਤਾਂ ਵੀ ਚੀਕਾਂ ਵੱਜ ਗਈਆਂ। ਤੁਸੀਂ ਕਿਸਾਨ ਬਾਰੇ ਵੀ ਸੋਚੋ, ਜਿਹੜਾ ਬੰਦਾ ਖੇਤੀ ਕਰਦਾ ਉਹਦੇ ਬਾਰੇ ਵੀ ਸੋਚੋ ਵੀ ਜਿਹੜਾ ਉਹਦੇ ਦਿਲ 'ਤੇ ਕੀ ਬੀਤਦੀ ਹੋਊਗੀ। ਉਹ ਹਰ ਸਾਲ ਘਾਟਾ ਖਾਂਦਾ, ਕਦੇ ਮੌਸਮ ਤੋਂ, ਕਦੇ ਵਪਾਰੀ ਤੋਂ, ਕਦੇ ਸਰਕਾਰ ਤੋਂ, ਕਦੇ ਬਿਮਾਰੀ ਤੋਂ। ਕਹਿਣ ਦਾ ਮਤਲਬ ਵੀ ਉਹ ਸਿਕਿਉਰ ਨਹੀਂ ਹੈਗਾ। ਤੁਸੀਂ ਉਹ ਚੀਜ਼ ਬਾਰੇ ਵੀ ਸੋਚੋ। ਬਾਕੀ ਇਹ ਸਾਰੇ ਹੀ ਆਪਣੇ ਬਾਈ ਨਿੱਜੇ ਰਹਿਤੀ, ਠੀਕ ਹੈ, ਹੋ ਸਕਦਾ ਕੋਈ ਹੋਰ ਤਰੀਕੇ ਨਾਲ ਸੋਚਦਾ ਹੋਵੇ। ਸੋ ਮੇਰਾ ਵੀਰ ਉਸੇ ਮਤਲਬ ਕਿ ਹਿਸਾਬ ਦੇ ਨਾਲ, ਸੋਚ ਦੇ ਹਿਸਾਬ ਨਾਲ ਆਪਣਾ ਰਿਐਕਸ਼ਨ ਜ਼ਰੂਰ ਦਿਓ। ਅਤੇ ਬਾਕੀ ਜਿਹੜੇ ਭਰਾ ਆਪਣੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Thank you.